ਇੱਕ ਯਾਤਰੀ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਪੁੱਜਾ, ਪਰ ਉਹ ਇੱਥੇ ਦੇ ਸੜਕ ਨਿਯਮਾਂ ਤੋਂ ਵਾਕਿਫ ਨਹੀਂ ਸੀ। ਇਸ ਲਈ ਉਸਨੇ ਖੁਦ ਹੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਪਾਇਆ ਕਿ ਸਪੀਡਿੰਗ ਲਾਅ ਜਾਂ ਫਾਈਨ ਨਿਊਜ਼ੀਲੈਂਡ ਦੇ ਵਿੱਚ 30 ਤੋਂ ਉੱਪਰ ਹੋਣ ਤੇ $230 ਹੋਣਗੇ, ਜਦੋਂ ਕਿ ਵਿਕਟੋਰੀਆ ਦੇ ਵਿੱਚ $642 ਹਨ। ਬਾਰ-ਬਾਰ ਗਲਤੀ ਕਰਨ ਤੇ ਆਸਟ੍ਰੇਲੀਆ ਦੇ ਵਿੱਚ 3 ਮਹੀਨਿਆਂ ਵਿੱਚ ਲਾਇਸੈਂਸ ਰੱਦ ਕਰ ਦਿੱਤਾ ਜਾਂਦਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ 6 ਮਹੀਨਿਆਂ 'ਚ। ਉਸਨੇ ਇੱਕ ਸਵਾਲ ਦਾ ਜਵਾਬ ਜਾਣਨ ਲਈ ਸਭ ਨਾਲ ਗੱਲਬਾਤ ਕੀਤੀ। ਉਹ ਸੀ ਕਿ ਸਪੀਡ ਕੈਮਰਿਆਂ ਵਿੱਚ ਕੋਈ ਬਫਰ ਹੈ? ਤਾਂ ਇਸ ਦਾ ਜਵਾਬ ਮਿਲਿਆ ਕਿ ਕੁਝ ਸੂਬਿਆਂ 'ਚ ਅਧਿਕਾਰੀ ਸਪੀਡ ਕੈਮਰਿਆਂ ਵਿੱਚ ਥੋੜ੍ਹਾ ਬਹੁਤ ਬਫਰ ਪੇਸ਼ ਕਰਦੇ ਹਨ, ਪਰ ਇਹ ਕੋਈ ਖਾਸ ਪ੍ਰਤੀਸ਼ਤਤਾ ਨਹੀਂ ਹੈ ਅਤੇ ਨਾ ਹੀ ਇਹ ਸਾਰੇ ਡਰਾਈਵਰਾਂ ਤੇ ਲਾਗੂ ਹੁੰਦਾ ਹੈ। ਇਸੇ ਦੌਰਾਨ ਕੁਈਨਜ਼ਲੈਂਡ ਪੁਲਿਸ ਸੇਵਾ ਦੇ ਬੁਲਾਰੇ ਨੇ ਦੱਸਿਆ ਹੈ ਕਿ ਸੂਬੇ 'ਚ ਤੇਜ਼ ਰਫ਼ਤਾਰ ਲਈ ਕੋਈ ਬਫਰ ਜਾਂ ਛੋਟ ਨਹੀਂ ਹੈ। ਦੱਖਣੀ ਆਸਟ੍ਰੇਲੀਆ ਦੀ ਕਹਾਣੀ ਵੀ ਇਹੋ ਜਿਹੀ ਹੈ। ਦੱਖਣੀ ਆਸਟ੍ਰੇਲੀਆਈ ਪੁਲਿਸ ਦੇ ਬੁਲਾਰੇ ਨੇ ਡਰਾਈਵ ਨੂੰ ਦੱਸਿਆ ਹੈ ਕਿ ਸਾਰੇ ਫਿਕਸਡ ਅਤੇ ਮੋਬਾਈਲ ਸਪੀਡ ਡਿਟੈਕਸ਼ਨ ਕੈਮਰਿਆਂ ਦੀ ਨਿਯਮਤ ਤੌਰ ਤੇ ਕਾਨੂੰਨ ਦੇ ਅਨੁਸਾਰ ਜਾਂਚ ਕੀਤੀ ਜਾਂਦੀ ਹੈ। ਤੇਜ਼ ਰਫ਼ਤਾਰ ਅਪਰਾਧ ਖੋਜਾਂ ਦਾ ਮੁਲਾਂਕਣ ਕੇਸ ਦਰ ਕੇਸ ਦੇ ਆਧਾਰ ਤੇ ਕੀਤਾ ਜਾਂਦਾ ਹੈ। ਤਸਮਾਨੀਆ ਪੁਲਿਸ ਦੇ ਬੁਲਾਰੇ ਦੇ ਅਨੁਸਾਰ ਫਿਕਸ ਸਪੀਡ ਇਨਫੋਰਸਮੈਂਟ ਉਪਕਰਨਾਂ ਨੇ ਵੱਖ-ਵੱਖ ਇਕਾਈਆਂ ਵਿੱਚ ਇੱਕ ਸਹਿਣਸ਼ੀਲਤਾ ਨਿਰਧਾਰਤ ਕੀਤੀ ਹੈ। ਤਸਮਾਨੀਆ ਇਸ ਸਮੇਂ ਔਸਤ ਗਤੀ ਜਾਂ ਪੁਆਇੰਟ ਟੂ ਪੁਆਇੰਟ ਇਨਫੋਰਸਮੈਂਟ ਲਾਗੂ ਨਹੀਂ ਕਰਦਾ। ਆਸਟ੍ਰੇਲੀਆਈ ਰਾਜਧਾਨੀ ਪ੍ਰਦੇਸ਼ ਸਰਕਾਰ ਨੇ ਅਧਿਕਾਰਤ ਤੌਰ ਤੇ ਐਲਾਨ ਨਹੀਂ ਕੀਤਾ ਕਿ ਉਹ ਆਪਣੇ ਸਪੀਡ ਕੈਮਰਿਆਂ ਤੇ ਬਫਰ ਪੇਸ਼ ਕਰਦੀ ਹੈ। ਹਾਲਾਂਕਿ ਸਥਾਨਕ ਨਿਊਜ਼ ਆਊਟਲੈਟ ਰੀਜਨ ਕੈਨਬਰਾ ਨੇ ਦਾਅਵਾ ਕੀਤਾ ਹੈ ਕਿ ਆਮ ਤੌਰ ਤੇ ਸਪੀਡ ਕੈਮਰੇ ਅਤੇ ਪੁਲਿਸ ਪੁਰਸ਼ਾਂ ਅਤੇ ਔਰਤਾਂ ਦੇ ਵਿੱਚ 10% ਦੀ ਢਿੱਲ ਦਿੰਦਾ ਹੈ। ਇੱਕ ਯਾਤਰੀ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਪੁੱਜਾ, ਪਰ ਉਹ ਇੱਥੇ ਦੇ ਸੜਕ ਨਿਯਮਾਂ ਤੋਂ ਵਾਕਿਫ ਨਹੀਂ ਸੀ। ਇਸ ਲਈ ਉਸਨੇ ਖੁਦ ਹੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਪਾਇਆ ਕਿ ਸਪੀਡਿੰਗ ਲਾਅ ਜਾਂ ਫਾਈਨ ਨਿਊਜ਼ੀਲੈਂਡ ਦੇ ਵਿੱਚ 30 ਤੋਂ ਉੱਪਰ ਹੋਣ ਤੇ $230 ਹੋਣਗੇ, ਜਦੋਂ ਕਿ ਵਿਕਟੋਰੀਆ ਦੇ ਵਿੱਚ $642 ਹਨ। ਬਾਰ-ਬਾਰ ਗਲਤੀ ਕਰਨ ਤੇ ਆਸਟ੍ਰੇਲੀਆ ਦੇ ਵਿੱਚ 3 ਮਹੀਨਿਆਂ ਵਿੱਚ ਲਾਇਸੈਂਸ ਰੱਦ ਕਰ ਦਿੱਤਾ ਜਾਂਦਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ 6 ਮਹੀਨਿਆਂ 'ਚ। ਉਸਨੇ ਇੱਕ ਸਵਾਲ ਦਾ ਜਵਾਬ ਜਾਣਨ ਲਈ ਸਭ ਨਾਲ ਗੱਲਬਾਤ ਕੀਤੀ। ਉਹ ਸੀ ਕਿ ਸਪੀਡ ਕੈਮਰਿਆਂ ਵਿੱਚ ਕੋਈ ਬਫਰ ਹੈ? ਤਾਂ ਇਸ ਦਾ ਜਵਾਬ ਮਿਲਿਆ ਕਿ ਕੁਝ ਸੂਬਿਆਂ 'ਚ ਅਧਿਕਾਰੀ ਸਪੀਡ ਕੈਮਰਿਆਂ ਵਿੱਚ ਥੋੜ੍ਹਾ ਬਹੁਤ ਬਫਰ ਪੇਸ਼ ਕਰਦੇ ਹਨ, ਪਰ ਇਹ ਕੋਈ ਖਾਸ ਪ੍ਰਤੀਸ਼ਤਤਾ ਨਹੀਂ ਹੈ ਅਤੇ ਨਾ ਹੀ ਇਹ ਸਾਰੇ ਡਰਾਈਵਰਾਂ ਤੇ ਲਾਗੂ ਹੁੰਦਾ ਹੈ। ਇਸੇ ਦੌਰਾਨ ਕੁਈਨਜ਼ਲੈਂਡ ਪੁਲਿਸ ਸੇਵਾ ਦੇ ਬੁਲਾਰੇ ਨੇ ਦੱਸਿਆ ਹੈ ਕਿ ਸੂਬੇ 'ਚ ਤੇਜ਼ ਰਫ਼ਤਾਰ ਲਈ ਕੋਈ ਬਫਰ ਜਾਂ ਛੋਟ ਨਹੀਂ ਹੈ। ਦੱਖਣੀ ਆਸਟ੍ਰੇਲੀਆ ਦੀ ਕਹਾਣੀ ਵੀ ਇਹੋ ਜਿਹੀ ਹੈ। ਦੱਖਣੀ ਆਸਟ੍ਰੇਲੀਆਈ ਪੁਲਿਸ ਦੇ ਬੁਲਾਰੇ ਨੇ ਡਰਾਈਵ ਨੂੰ ਦੱਸਿਆ ਹੈ ਕਿ ਸਾਰੇ ਫਿਕਸਡ ਅਤੇ ਮੋਬਾਈਲ ਸਪੀਡ ਡਿਟੈਕਸ਼ਨ ਕੈਮਰਿਆਂ ਦੀ ਨਿਯਮਤ ਤੌਰ ਤੇ ਕਾਨੂੰਨ ਦੇ ਅਨੁਸਾਰ ਜਾਂਚ ਕੀਤੀ ਜਾਂਦੀ ਹੈ। ਤੇਜ਼ ਰਫ਼ਤਾਰ ਅਪਰਾਧ ਖੋਜਾਂ ਦਾ ਮੁਲਾਂਕਣ ਕੇਸ ਦਰ ਕੇਸ ਦੇ ਆਧਾਰ ਤੇ ਕੀਤਾ ਜਾਂਦਾ ਹੈ।
ਤਸਮਾਨੀਆ ਪੁਲਿਸ ਦੇ ਬੁਲਾਰੇ ਦੇ ਅਨੁਸਾਰ ਫਿਕਸ ਸਪੀਡ ਇਨਫੋਰਸਮੈਂਟ ਉਪਕਰਨਾਂ ਨੇ ਵੱਖ-ਵੱਖ ਇਕਾਈਆਂ ਵਿੱਚ ਇੱਕ ਸਹਿਣਸ਼ੀਲਤਾ ਨਿਰਧਾਰਤ ਕੀਤੀ ਹੈ। ਤਸਮਾਨੀਆ ਇਸ ਸਮੇਂ ਔਸਤ ਗਤੀ ਜਾਂ ਪੁਆਇੰਟ ਟੂ ਪੁਆਇੰਟ ਇਨਫੋਰਸਮੈਂਟ ਲਾਗੂ ਨਹੀਂ ਕਰਦਾ। ਆਸਟ੍ਰੇਲੀਆਈ ਰਾਜਧਾਨੀ ਪ੍ਰਦੇਸ਼ ਸਰਕਾਰ ਨੇ ਅਧਿਕਾਰਿਤ ਤੌਰ ਤੇ ਐਲਾਨ ਨਹੀਂ ਕੀਤਾ ਕਿ ਉਹ ਆਪਣੇ ਸਪੀਡ ਕੈਮਰਿਆਂ ਤੇ ਬਫਰ ਪੇਸ਼ ਕਰਦੀ ਹੈ। ਹਾਲਾਂਕਿ ਸਥਾਨਕ ਨਿਊਜ਼ ਆਊਟਲੈਟ ਰੀਜਨ ਕੈਨਬਰਾ ਨੇ ਦਾਅਵਾ ਕੀਤਾ ਹੈ ਕਿ ਆਮ ਤੌਰ ਤੇ ਸਪੀਡ ਕੈਮਰੇ ਅਤੇ ਪੁਲਿਸ ਪੁਰਸ਼ਾਂ ਅਤੇ ਔਰਤਾਂ ਦੇ ਵਿੱਚ 10% ਦੀ ਢਿੱਲ ਦਿੰਦਾ ਹੈ। ਇੱਕ ਯਾਤਰੀ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਪੁੱਜਾ, ਪਰ ਉਹ ਇੱਥੇ ਦੇ ਸੜਕ ਨਿਯਮਾਂ ਤੋਂ ਵਾਕਿਫ ਨਹੀਂ ਸੀ। ਇਸ ਲਈ ਉਸਨੇ ਖੁਦ ਹੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਪਾਇਆ ਕਿ ਸਪੀਡਿੰਗ ਲਾਅ ਜਾਂ ਫਾਈਨ ਨਿਊਜ਼ੀਲੈਂਡ ਦੇ ਵਿੱਚ 30 ਤੋਂ ਉੱਪਰ ਹੋਣ ਤੇ $230 ਹੋਣਗੇ, ਜਦੋਂ ਕਿ ਵਿਕਟੋਰੀਆ ਦੇ ਵਿੱਚ $642 ਹਨ। ਬਾਰ-ਬਾਰ ਗਲਤੀ ਕਰਨ ਤੇ ਆਸਟ੍ਰੇਲੀਆ ਦੇ ਵਿੱਚ 3 ਮਹੀਨਿਆਂ ਵਿੱਚ ਲਾਇਸੈਂਸ ਰੱਦ ਕਰ ਦਿੱਤਾ ਜਾਂਦਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ 6 ਮਹੀਨਿਆਂ 'ਚ। ਉਸਨੇ ਇੱਕ ਸਵਾਲ ਦਾ ਜਵਾਬ ਜਾਣਨ ਲਈ ਸਭ ਨਾਲ ਗੱਲਬਾਤ ਕੀਤੀ। ਉਹ ਸੀ ਕਿ ਸਪੀਡ ਕੈਮਰਿਆਂ ਵਿੱਚ ਕੋਈ ਬਫਰ ਹੈ? ਤਾਂ ਇਸ ਦਾ ਜਵਾਬ ਮਿਲਿਆ ਕਿ ਕੁਝ ਸੂਬਿਆਂ 'ਚ ਅਧਿਕਾਰੀ ਸਪੀਡ ਕੈਮਰਿਆਂ ਵਿੱਚ ਥੋੜ੍ਹਾ ਬਹੁਤ ਬਫਰ ਪੇਸ਼ ਕਰਦੇ ਹਨ, ਪਰ ਇਹ ਕੋਈ ਖਾਸ ਪ੍ਰਤੀਸ਼ਤਤਾ ਨਹੀਂ ਹੈ ਅਤੇ ਨਾ ਹੀ ਇਹ ਸਾਰੇ ਡਰਾਈਵਰਾਂ ਤੇ ਲਾਗੂ ਹੁੰਦਾ ਹੈ। ਇਸੇ ਦੌਰਾਨ ਕੁਈਨਜ਼ਲੈਂਡ ਪੁਲਿਸ ਸੇਵਾ ਦੇ ਬੁਲਾਰੇ ਨੇ ਦੱਸਿਆ ਹੈ ਕਿ ਸੂਬੇ 'ਚ ਤੇਜ਼ ਰਫ਼ਤਾਰ ਲਈ ਕੋਈ ਬਫਰ ਜਾਂ ਛੋਟ ਨਹੀਂ ਹੈ। ਦੱਖਣੀ ਆਸਟ੍ਰੇਲੀਆ ਦੀ ਕਹਾਣੀ ਵੀ ਇਹੋ ਜਿਹੀ ਹੈ। ਦੱਖਣੀ ਆਸਟ੍ਰੇਲੀਆਈ ਪੁਲਿਸ ਦੇ ਬੁਲਾਰੇ ਨੇ ਡਰਾਈਵ ਨੂੰ ਦੱਸਿਆ ਹੈ ਕਿ ਸਾਰੇ ਫਿਕਸਡ ਅਤੇ ਮੋਬਾਈਲ ਸਪੀਡ ਡਿਟੈਕਸ਼ਨ ਕੈਮਰਿਆਂ ਦੀ ਨਿਯਮਤ ਤੌਰ ਤੇ ਕਾਨੂੰਨ ਦੇ ਅਨੁਸਾਰ ਜਾਂਚ ਕੀਤੀ ਜਾਂਦੀ ਹੈ। ਤੇਜ਼ ਰਫ਼ਤਾਰ ਅਪਰਾਧ ਖੋਜਾਂ ਦਾ ਮੁਲਾਂਕਣ ਕੇਸ ਦਰ ਕੇਸ ਦੇ ਆਧਾਰ ਤੇ ਕੀਤਾ ਜਾਂਦਾ ਹੈ। ਤਸਮਾਨੀਆ ਪੁਲਿਸ ਦੇ ਬੁਲਾਰੇ ਦੇ ਅਨੁਸਾਰ ਫਿਕਸ ਸਪੀਡ ਇਨਫੋਰਸਮੈਂਟ ਉਪਕਰਨਾਂ ਨੇ ਵੱਖ-ਵੱਖ ਇਕਾਈਆਂ ਵਿੱਚ ਇੱਕ ਸਹਿਣਸ਼ੀਲਤਾ ਨਿਰਧਾਰਤ ਕੀਤੀ ਹੈ। ਤਸਮਾਨੀਆ ਇਸ ਸਮੇਂ ਔਸਤ ਗਤੀ ਜਾਂ ਪੁਆਇੰਟ ਟੂ ਪੁਆਇੰਟ ਇਨਫੋਰਸਮੈਂਟ ਲਾਗੂ ਨਹੀਂ ਕਰਦਾ। ਆਸਟ੍ਰੇਲੀਆਈ ਰਾਜਧਾਨੀ ਪ੍ਰਦੇਸ਼ ਸਰਕਾਰ ਨੇ ਅਧਿਕਾਰਿਤ ਤੌਰ ਤੇ ਐਲਾਨ ਨਹੀਂ ਕੀਤਾ ਕਿ ਉਹ ਆਪਣੇ ਸਪੀਡ ਕੈਮਰਿਆਂ ਤੇ ਬਫਰ ਪੇਸ਼ ਕਰਦੀ ਹੈ। ਹਾਲਾਂਕਿ ਸਥਾਨਕ ਨਿਊਜ਼ ਆਊਟਲੈਟ ਰੀਜਨ ਕੈਨਬਰਾ ਨੇ ਦਾਅਵਾ ਕੀਤਾ ਹੈ ਕਿ ਆਮ ਤੌਰ ਤੇ ਸਪੀਡ ਕੈਮਰੇ ਅਤੇ ਪੁਲਿਸ ਪੁਰਸ਼ਾਂ ਅਤੇ ਔਰਤਾਂ ਦੇ ਵਿੱਚ 10% ਦੀ ਢਿੱਲ ਦਿੰਦਾ ਹੈ। ਇੱਕ ਯਾਤਰੀ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਪੁੱਜਾ, ਪਰ ਉਹ ਇੱਥੇ ਦੇ ਸੜਕ ਨਿਯਮਾਂ ਤੋਂ ਵਾਕਿਫ ਨਹੀਂ ਸੀ। ਇਸ ਲਈ ਉਸਨੇ ਖੁਦ ਹੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਪਾਇਆ ਕਿ ਸਪੀਡਿੰਗ ਲਾਅ ਜਾਂ ਫਾਈਨ ਨਿਊਜ਼ੀਲੈਂਡ ਦੇ ਵਿੱਚ 30 ਤੋਂ ਉੱਪਰ ਹੋਣ ਤੇ $230 ਹੋਣਗੇ, ਜਦੋਂ ਕਿ ਵਿਕਟੋਰੀਆ ਦੇ ਵਿੱਚ $642 ਹਨ। ਬਾਰ-ਬਾਰ ਗਲਤੀ ਕਰਨ ਤੇ ਆਸਟ੍ਰੇਲੀਆ ਦੇ ਵਿੱਚ 3 ਮਹੀਨਿਆਂ ਵਿੱਚ ਲਾਇਸੈਂਸ ਰੱਦ ਕਰ ਦਿੱਤਾ ਜਾਂਦਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ 6 ਮਹੀਨਿਆਂ 'ਚ।
ਉਸਨੇ ਇੱਕ ਸਵਾਲ ਦਾ ਜਵਾਬ ਜਾਣਨ ਲਈ ਸਭ ਨਾਲ ਗੱਲਬਾਤ ਕੀਤੀ। ਉਹ ਸੀ ਕਿ ਸਪੀਡ ਕੈਮਰਿਆਂ ਵਿੱਚ ਕੋਈ ਬਫਰ ਹੈ? ਤਾਂ ਇਸ ਦਾ ਜਵਾਬ ਮਿਲਿਆ ਕਿ ਕੁਝ ਸੂਬਿਆਂ 'ਚ ਅਧਿਕਾਰੀ ਸਪੀਡ ਕੈਮਰਿਆਂ ਵਿੱਚ ਥੋੜ੍ਹਾ ਬਹੁਤ ਬਫਰ ਪੇਸ਼ ਕਰਦੇ ਹਨ, ਪਰ ਇਹ ਕੋਈ ਖਾਸ ਪ੍ਰਤੀਸ਼ਤਤਾ ਨਹੀਂ ਹੈ ਅਤੇ ਨਾ ਹੀ ਇਹ ਸਾਰੇ ਡਰਾਈਵਰਾਂ ਤੇ ਲਾਗੂ ਹੁੰਦਾ ਹੈ। ਇਸੇ ਦੌਰਾਨ ਕੁਈਨਜ਼ਲੈਂਡ ਪੁਲਿਸ ਸੇਵਾ ਦੇ ਬੁਲਾਰੇ ਨੇ ਦੱਸਿਆ ਹੈ ਕਿ ਸੂਬੇ 'ਚ ਤੇਜ਼ ਰਫ਼ਤਾਰ ਲਈ ਕੋਈ ਬਫਰ ਜਾਂ ਛੋਟ ਨਹੀਂ ਹੈ। ਦੱਖਣੀ ਆਸਟ੍ਰੇਲੀਆ ਦੀ ਕਹਾਣੀ ਵੀ ਇਹੋ ਜਿਹੀ ਹੈ। ਦੱਖਣੀ ਆਸਟ੍ਰੇਲੀਆਈ ਪੁਲਿਸ ਦੇ ਬੁਲਾਰੇ ਨੇ ਡਰਾਈਵ ਨੂੰ ਦੱਸਿਆ ਹੈ ਕਿ ਸਾਰੇ ਫਿਕਸਡ ਅਤੇ ਮੋਬਾਈਲ ਸਪੀਡ ਡਿਟੈਕਸ਼ਨ ਕੈਮਰਿਆਂ ਦੀ ਨਿਯਮਤ ਤੌਰ ਤੇ ਕਾਨੂੰਨ ਦੇ ਅਨੁਸਾਰ ਜਾਂਚ ਕੀਤੀ ਜਾਂਦੀ ਹੈ। ਤੇਜ਼ ਰਫ਼ਤਾਰ ਅਪਰਾਧ ਖੋਜਾਂ ਦਾ ਮੁਲਾਂਕਣ ਕੇਸ ਦਰ ਕੇਸ ਦੇ ਆਧਾਰ ਤੇ ਕੀਤਾ ਜਾਂਦਾ ਹੈ। ਤਸਮਾਨੀਆ ਪੁਲਿਸ ਦੇ ਬੁਲਾਰੇ ਦੇ ਅਨੁਸਾਰ ਫਿਕਸ ਸਪੀਡ ਇਨਫੋਰਸਮੈਂਟ ਉਪਕਰਨਾਂ ਨੇ ਵੱਖ-ਵੱਖ ਇਕਾਈਆਂ ਵਿੱਚ ਇੱਕ ਸਹਿਣਸ਼ੀਲਤਾ ਨਿਰਧਾਰਤ ਕੀਤੀ ਹੈ। ਤਸਮਾਨੀਆ ਇਸ ਸਮੇਂ ਔਸਤ ਗਤੀ ਜਾਂ ਪੁਆਇੰਟ ਟੂ ਪੁਆਇੰਟ ਇਨਫੋਰਸਮੈਂਟ ਲਾਗੂ ਨਹੀਂ ਕਰਦਾ। ਆਸਟ੍ਰੇਲੀਆਈ ਰਾਜਧਾਨੀ ਪ੍ਰਦੇਸ਼ ਸਰਕਾਰ ਨੇ ਅਧਿਕਾਰਿਤ ਤੌਰ ਤੇ ਐਲਾਨ ਨਹੀਂ ਕੀਤਾ ਕਿ ਉਹ ਆਪਣੇ ਸਪੀਡ ਕੈਮਰਿਆਂ ਤੇ ਬਫਰ ਪੇਸ਼ ਕਰਦੀ ਹੈ। ਹਾਲਾਂਕਿ ਸਥਾਨਕ ਨਿਊਜ਼ ਆਊਟਲੈਟ ਰੀਜਨ ਕੈਨਬਰਾ ਨੇ ਦਾਅਵਾ ਕੀਤਾ ਹੈ ਕਿ ਆਮ ਤੌਰ ਤੇ ਸਪੀਡ ਕੈਮਰੇ ਅਤੇ ਪੁਲਿਸ ਪੁਰਸ਼ਾਂ ਅਤੇ ਔਰਤਾਂ ਦੇ ਵਿੱਚ 10% ਦੀ ਢਿੱਲ ਦਿੰਦਾ ਹੈ। ਇੱਕ ਯਾਤਰੀ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਪੁੱਜਾ, ਪਰ ਉਹ ਇੱਥੇ ਦੇ ਸੜਕ ਨਿਯਮਾਂ ਤੋਂ ਵਾਕਿਫ ਨਹੀਂ ਸੀ। ਇਸ ਲਈ ਉਸਨੇ ਖੁਦ ਹੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਪਾਇਆ ਕਿ ਸਪੀਡਿੰਗ ਲਾਅ ਜਾਂ ਫਾਈਨ ਨਿਊਜ਼ੀਲੈਂਡ ਦੇ ਵਿੱਚ 30 ਤੋਂ ਉੱਪਰ ਹੋਣ ਤੇ $230 ਹੋਣਗੇ, ਜਦੋਂ ਕਿ ਵਿਕਟੋਰੀਆ ਦੇ ਵਿੱਚ $642 ਹਨ। ਬਾਰ-ਬਾਰ ਗਲਤੀ ਕਰਨ ਤੇ ਆਸਟ੍ਰੇਲੀਆ ਦੇ ਵਿੱਚ 3 ਮਹੀਨਿਆਂ ਵਿੱਚ ਲਾਇਸੈਂਸ ਰੱਦ ਕਰ ਦਿੱਤਾ ਜਾਂਦਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ 6 ਮਹੀਨਿਆਂ 'ਚ। ਉਸਨੇ ਇੱਕ ਸਵਾਲ ਦਾ ਜਵਾਬ ਜਾਣਨ ਲਈ ਸਭ ਨਾਲ ਗੱਲਬਾਤ ਕੀਤੀ। ਉਹ ਸੀ ਕਿ ਸਪੀਡ ਕੈਮਰਿਆਂ ਵਿੱਚ ਕੋਈ ਬਫਰ ਹੈ? ਤਾਂ ਇਸ ਦਾ ਜਵਾਬ ਮਿਲਿਆ ਕਿ ਕੁਝ ਸੂਬਿਆਂ 'ਚ ਅਧਿਕਾਰੀ ਸਪੀਡ ਕੈਮਰਿਆਂ ਵਿੱਚ ਥੋੜ੍ਹਾ ਬਹੁਤ ਬਫਰ ਪੇਸ਼ ਕਰਦੇ ਹਨ, ਪਰ ਇਹ ਕੋਈ ਖਾਸ ਪ੍ਰਤੀਸ਼ਤਤਾ ਨਹੀਂ ਹੈ ਅਤੇ ਨਾ ਹੀ ਇਹ ਸਾਰੇ ਡਰਾਈਵਰਾਂ ਤੇ ਲਾਗੂ ਹੁੰਦਾ ਹੈ। ਇਸੇ ਦੌਰਾਨ ਕੁਈਨਜ਼ਲੈਂਡ ਪੁਲਿਸ ਸੇਵਾ ਦੇ ਬੁਲਾਰੇ ਨੇ ਦੱਸਿਆ ਹੈ ਕਿ ਸੂਬੇ 'ਚ ਤੇਜ਼ ਰਫ਼ਤਾਰ ਲਈ ਕੋਈ ਬਫਰ ਜਾਂ ਛੋਟ ਨਹੀਂ ਹੈ। ਦੱਖਣੀ ਆਸਟ੍ਰੇਲੀਆ ਦੀ ਕਹਾਣੀ ਵੀ ਇਹੋ ਜਿਹੀ ਹੈ। ਦੱਖਣੀ ਆਸਟ੍ਰੇਲੀਆਈ ਪੁਲਿਸ ਦੇ ਬੁਲਾਰੇ ਨੇ ਡਰਾਈਵ ਨੂੰ ਦੱਸਿਆ ਹੈ ਕਿ ਸਾਰੇ ਫਿਕਸਡ ਅਤੇ ਮੋਬਾਈਲ ਸਪੀਡ ਡਿਟੈਕਸ਼ਨ ਕੈਮਰਿਆਂ ਦੀ ਨਿਯਮਤ ਤੌਰ ਤੇ ਕਾਨੂੰਨ ਦੇ ਅਨੁਸਾਰ ਜਾਂਚ ਕੀਤੀ ਜਾਂਦੀ ਹੈ। ਤੇਜ਼ ਰਫ਼ਤਾਰ ਅਪਰਾਧ ਖੋਜਾਂ ਦਾ ਮੁਲਾਂਕਣ ਕੇਸ ਦਰ ਕੇਸ ਦੇ ਆਧਾਰ ਤੇ ਕੀਤਾ ਜਾਂਦਾ ਹੈ। ਤਸਮਾਨੀਆ ਪੁਲਿਸ ਦੇ ਬੁਲਾਰੇ ਦੇ ਅਨੁਸਾਰ ਫਿਕਸ ਸਪੀਡ ਇਨਫੋਰਸਮੈਂਟ ਉਪਕਰਨਾਂ ਨੇ ਵੱਖ-ਵੱਖ ਇਕਾਈਆਂ ਵਿੱਚ ਇੱਕ ਸਹਿਣਸ਼ੀਲਤਾ ਨਿਰਧਾਰਤ ਕੀਤੀ ਹੈ। ਤਸਮਾਨੀਆ ਇਸ ਸਮੇਂ ਔਸਤ ਗਤੀ ਜਾਂ ਪੁਆਇੰਟ ਟੂ ਪੁਆਇੰਟ ਇਨਫੋਰਸਮੈਂਟ ਲਾਗੂ ਨਹੀਂ ਕਰਦਾ। ਆਸਟ੍ਰੇਲੀਆਈ ਰਾਜਧਾਨੀ ਪ੍ਰਦੇਸ਼ ਸਰਕਾਰ ਨੇ ਅਧਿਕਾਰਿਤ ਤੌਰ ਤੇ ਐਲਾਨ ਨਹੀਂ ਕੀਤਾ ਕਿ ਉਹ ਆਪਣੇ ਸਪੀਡ ਕੈਮਰਿਆਂ ਤੇ ਬਫਰ ਪੇਸ਼ ਕਰਦੀ ਹੈ। ਹਾਲਾਂਕਿ ਸਥਾਨਕ ਨਿਊਜ਼ ਆਊਟਲੈਟ ਰੀਜਨ ਕੈਨਬਰਾ ਨੇ ਦਾਅਵਾ ਕੀਤਾ ਹੈ ਕਿ ਆਮ ਤੌਰ ਤੇ ਸਪੀਡ ਕੈਮਰੇ ਅਤੇ ਪੁਲਿਸ ਪੁਰਸ਼ਾਂ ਅਤੇ ਔਰਤਾਂ ਦੇ ਵਿੱਚ 10% ਦੀ ਢਿੱਲ ਦਿੰਦਾ ਹੈ।
ਇੱਕ ਯਾਤਰੀ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਪੁੱਜਾ, ਪਰ ਉਹ ਇੱਥੇ ਦੇ ਸੜਕ ਨਿਯਮਾਂ ਤੋਂ ਵਾਕਿਫ ਨਹੀਂ ਸੀ। ਇਸ ਲਈ ਉਸਨੇ ਖੁਦ ਹੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਪਾਇਆ ਕਿ ਸਪੀਡਿੰਗ ਲਾਅ ਜਾਂ ਫਾਈਨ ਨਿਊਜ਼ੀਲੈਂਡ ਦੇ ਵਿੱਚ 30 ਤੋਂ ਉੱਪਰ ਹੋਣ ਤੇ $230 ਹੋਣਗੇ, ਜਦੋਂ ਕਿ ਵਿਕਟੋਰੀਆ ਦੇ ਵਿੱਚ $642 ਹਨ। ਬਾਰ-ਬਾਰ ਗਲਤੀ ਕਰਨ ਤੇ ਆਸਟ੍ਰੇਲੀਆ ਦੇ ਵਿੱਚ 3 ਮਹੀਨਿਆਂ ਵਿੱਚ ਲਾਇਸੈਂਸ ਰੱਦ ਕਰ ਦਿੱਤਾ ਜਾਂਦਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ 6 ਮਹੀਨਿਆਂ 'ਚ। ਉਸਨੇ ਇੱਕ ਸਵਾਲ ਦਾ ਜਵਾਬ ਜਾਣਨ ਲਈ ਸਭ ਨਾਲ ਗੱਲਬਾਤ ਕੀਤੀ। ਉਹ ਸੀ ਕਿ ਸਪੀਡ ਕੈਮਰਿਆਂ ਵਿੱਚ ਕੋਈ ਬਫਰ ਹੈ? ਤਾਂ ਇਸ ਦਾ ਜਵਾਬ ਮਿਲਿਆ ਕਿ ਕੁਝ ਸੂਬਿਆਂ 'ਚ ਅਧਿਕਾਰੀ ਸਪੀਡ ਕੈਮਰਿਆਂ ਵਿੱਚ ਥੋੜ੍ਹਾ ਬਹੁਤ ਬਫਰ ਪੇਸ਼ ਕਰਦੇ ਹਨ, ਪਰ ਇਹ ਕੋਈ ਖਾਸ ਪ੍ਰਤੀਸ਼ਤਤਾ ਨਹੀਂ ਹੈ ਅਤੇ ਨਾ ਹੀ ਇਹ ਸਾਰੇ ਡਰਾਈਵਰਾਂ ਤੇ ਲਾਗੂ ਹੁੰਦਾ ਹੈ। ਇਸੇ ਦੌਰਾਨ ਕੁਈਨਜ਼ਲੈਂਡ ਪੁਲਿਸ ਸੇਵਾ ਦੇ ਬੁਲਾਰੇ ਨੇ ਦੱਸਿਆ ਹੈ ਕਿ ਸੂਬੇ 'ਚ ਤੇਜ਼ ਰਫ਼ਤਾਰ ਲਈ ਕੋਈ ਬਫਰ ਜਾਂ ਛੋਟ ਨਹੀਂ ਹੈ। ਦੱਖਣੀ ਆਸਟ੍ਰੇਲੀਆ ਦੀ ਕਹਾਣੀ ਵੀ ਇਹੋ ਜਿਹੀ ਹੈ। ਦੱਖਣੀ ਆਸਟ੍ਰੇਲੀਆਈ ਪੁਲਿਸ ਦੇ ਬੁਲਾਰੇ ਨੇ ਡਰਾਈਵ ਨੂੰ ਦੱਸਿਆ ਹੈ ਕਿ ਸਾਰੇ ਫਿਕਸਡ ਅਤੇ ਮੋਬਾਈਲ ਸਪੀਡ ਡਿਟੈਕਸ਼ਨ ਕੈਮਰਿਆਂ ਦੀ ਨਿਯਮਤ ਤੌਰ ਤੇ ਕਾਨੂੰਨ ਦੇ ਅਨੁਸਾਰ ਜਾਂਚ ਕੀਤੀ ਜਾਂਦੀ ਹੈ। ਤੇਜ਼ ਰਫ਼ਤਾਰ ਅਪਰਾਧ ਖੋਜਾਂ ਦਾ ਮੁਲਾਂਕਣ ਕੇਸ ਦਰ ਕੇਸ ਦੇ ਆਧਾਰ ਤੇ ਕੀਤਾ ਜਾਂਦਾ ਹੈ। ਤਸਮਾਨੀਆ ਪੁਲਿਸ ਦੇ ਬੁਲਾਰੇ ਦੇ ਅਨੁਸਾਰ ਫਿਕਸ ਸਪੀਡ ਇਨਫੋਰਸਮੈਂਟ ਉਪਕਰਨਾਂ ਨੇ ਵੱਖ-ਵੱਖ ਇਕਾਈਆਂ ਵਿੱਚ ਇੱਕ ਸਹਿਣਸ਼ੀਲਤਾ ਨਿਰਧਾਰਤ ਕੀਤੀ ਹੈ। ਤਸਮਾਨੀਆ ਇਸ ਸਮੇਂ ਔਸਤ ਗਤੀ ਜਾਂ ਪੁਆਇੰਟ ਟੂ ਪੁਆਇੰਟ ਇਨਫੋਰਸਮੈਂਟ ਲਾਗੂ ਨਹੀਂ ਕਰਦਾ। ਆਸਟ੍ਰੇਲੀਆਈ ਰਾਜਧਾਨੀ ਪ੍ਰਦੇਸ਼ ਸਰਕਾਰ ਨੇ ਅਧਿਕਾਰਤ ਤੌਰ ਤੇ ਐਲਾਨ ਨਹੀਂ ਕੀਤਾ ਕਿ ਉਹ ਆਪਣੇ ਸਪੀਡ ਕੈਮਰਿਆਂ ਤੇ ਬਫਰ ਪੇਸ਼ ਕਰਦੀ ਹੈ। ਹਾਲਾਂਕਿ ਸਥਾਨਕ ਨਿਊਜ਼ ਆਊਟਲੈਟ ਰੀਜਨ ਕੈਨਬਰਾ ਨੇ ਦਾਅਵਾ ਕੀਤਾ ਹੈ ਕਿ ਆਮ ਤੌਰ ਤੇ ਸਪੀਡ ਕੈਮਰੇ ਅਤੇ ਪੁਲਿਸ ਪੁਰਸ਼ਾਂ ਅਤੇ ਔਰਤਾਂ ਦੇ ਵਿੱਚ 10% ਦੀ ਢਿੱਲ ਦਿੰਦਾ ਹੈ। ਇੱਕ ਯਾਤਰੀ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਪੁੱਜਾ, ਪਰ ਉਹ ਇੱਥੇ ਦੇ ਸੜਕ ਨਿਯਮਾਂ ਤੋਂ ਵਾਕਿਫ ਨਹੀਂ ਸੀ। ਇਸ ਲਈ ਉਸਨੇ ਖੁਦ ਹੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਪਾਇਆ ਕਿ ਸਪੀਡਿੰਗ ਲਾਅ ਜਾਂ ਫਾਈਨ ਨਿਊਜ਼ੀਲੈਂਡ ਦੇ ਵਿੱਚ 30 ਤੋਂ ਉੱਪਰ ਹੋਣ ਤੇ $230 ਹੋਣਗੇ, ਜਦੋਂ ਕਿ ਵਿਕਟੋਰੀਆ ਦੇ ਵਿੱਚ $642 ਹਨ। ਬਾਰ-ਬਾਰ ਗਲਤੀ ਕਰਨ ਤੇ ਆਸਟ੍ਰੇਲੀਆ ਦੇ ਵਿੱਚ 3 ਮਹੀਨਿਆਂ ਵਿੱਚ ਲਾਇਸੈਂਸ ਰੱਦ ਕਰ ਦਿੱਤਾ ਜਾਂਦਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ 6 ਮਹੀਨਿਆਂ 'ਚ। ਉਸਨੇ ਇੱਕ ਸਵਾਲ ਦਾ ਜਵਾਬ ਜਾਣਨ ਲਈ ਸਭ ਨਾਲ ਗੱਲਬਾਤ ਕੀਤੀ। ਉਹ ਸੀ ਕਿ ਸਪੀਡ ਕੈਮਰਿਆਂ ਵਿੱਚ ਕੋਈ ਬਫਰ ਹੈ? ਤਾਂ ਇਸ ਦਾ ਜਵਾਬ ਮਿਲਿਆ ਕਿ ਕੁਝ ਸੂਬਿਆਂ 'ਚ ਅਧਿਕਾਰੀ ਸਪੀਡ ਕੈਮਰਿਆਂ ਵਿੱਚ ਥੋੜ੍ਹਾ ਬਹੁਤ ਬਫਰ ਪੇਸ਼ ਕਰਦੇ ਹਨ, ਪਰ ਇਹ ਕੋਈ ਖਾਸ ਪ੍ਰਤੀਸ਼ਤਤਾ ਨਹੀਂ ਹੈ ਅਤੇ ਨਾ ਹੀ ਇਹ ਸਾਰੇ ਡਰਾਈਵਰਾਂ ਤੇ ਲਾਗੂ ਹੁੰਦਾ ਹੈ। ਇਸੇ ਦੌਰਾਨ ਕੁਈਨਜ਼ਲੈਂਡ ਪੁਲਿਸ ਸੇਵਾ ਦੇ ਬੁਲਾਰੇ ਨੇ ਦੱਸਿਆ ਹੈ ਕਿ ਸੂਬੇ 'ਚ ਤੇਜ਼ ਰਫ਼ਤਾਰ ਲਈ ਕੋਈ ਬਫਰ ਜਾਂ ਛੋਟ ਨਹੀਂ ਹੈ। ਦੱਖਣੀ ਆਸਟ੍ਰੇਲੀਆ ਦੀ ਕਹਾਣੀ ਵੀ ਇਹੋ ਜਿਹੀ ਹੈ। ਦੱਖਣੀ ਆਸਟ੍ਰੇਲੀਆਈ ਪੁਲਿਸ ਦੇ ਬੁਲਾਰੇ ਨੇ ਡਰਾਈਵ ਨੂੰ ਦੱਸਿਆ ਹੈ ਕਿ ਸਾਰੇ ਫਿਕਸਡ ਅਤੇ ਮੋਬਾਈਲ ਸਪੀਡ ਡਿਟੈਕਸ਼ਨ ਕੈਮਰਿਆਂ ਦੀ ਨਿਯਮਤ ਤੌਰ ਤੇ ਕਾਨੂੰਨ ਦੇ ਅਨੁਸਾਰ ਜਾਂਚ ਕੀਤੀ ਜਾਂਦੀ ਹੈ। ਤੇਜ਼ ਰਫ਼ਤਾਰ ਅਪਰਾਧ ਖੋਜਾਂ ਦਾ ਮੁਲਾਂਕਣ ਕੇਸ ਦਰ ਕੇਸ ਦੇ ਆਧਾਰ ਤੇ ਕੀਤਾ ਜਾਂਦਾ ਹੈ।
ਤਸਮਾਨੀਆ ਪੁਲਿਸ ਦੇ ਬੁਲਾਰੇ ਦੇ ਅਨੁਸਾਰ ਫਿਕਸ ਸਪੀਡ ਇਨਫੋਰਸਮੈਂਟ ਉਪਕਰਨਾਂ ਨੇ ਵੱਖ-ਵੱਖ ਇਕਾਈਆਂ ਵਿੱਚ ਇੱਕ ਸਹਿਣਸ਼ੀਲਤਾ ਨਿਰਧਾਰਤ ਕੀਤੀ ਹੈ। ਤਸਮਾਨੀਆ ਇਸ ਸਮੇਂ ਔਸਤ ਗਤੀ ਜਾਂ ਪੁਆਇੰਟ ਟੂ ਪੁਆਇੰਟ ਇਨਫੋਰਸਮੈਂਟ ਲਾਗੂ ਨਹੀਂ ਕਰਦਾ। ਆਸਟ੍ਰੇਲੀਆਈ ਰਾਜਧਾਨੀ ਪ੍ਰਦੇਸ਼ ਸਰਕਾਰ ਨੇ ਅਧਿਕਾਰਿਤ ਤੌਰ ਤੇ ਐਲਾਨ ਨਹੀਂ ਕੀਤਾ ਕਿ ਉਹ ਆਪਣੇ ਸਪੀਡ ਕੈਮਰਿਆਂ ਤੇ ਬਫਰ ਪੇਸ਼ ਕਰਦੀ ਹੈ। ਹਾਲਾਂਕਿ ਸਥਾਨਕ ਨਿਊਜ਼ ਆਊਟਲੈਟ ਰੀਜਨ ਕੈਨਬਰਾ ਨੇ ਦਾਅਵਾ ਕੀਤਾ ਹੈ ਕਿ ਆਮ ਤੌਰ ਤੇ ਸਪੀਡ ਕੈਮਰੇ ਅਤੇ ਪੁਲਿਸ ਪੁਰਸ਼ਾਂ ਅਤੇ ਔਰਤਾਂ ਦੇ ਵਿੱਚ 10% ਦੀ ਢਿੱਲ ਦਿੰਦਾ ਹੈ। ਇੱਕ ਯਾਤਰੀ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਪੁੱਜਾ, ਪਰ ਉਹ ਇੱਥੇ ਦੇ ਸੜਕ ਨਿਯਮਾਂ ਤੋਂ ਵਾਕਿਫ ਨਹੀਂ ਸੀ। ਇਸ ਲਈ ਉਸਨੇ ਖੁਦ ਹੀ ਸਰਚ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਪਾਇਆ ਕਿ ਸਪੀਡਿੰਗ ਲਾਅ ਜਾਂ ਫਾਈਨ ਨਿਊਜ਼ੀਲੈਂਡ ਦੇ ਵਿੱਚ 30 ਤੋਂ ਉੱਪਰ ਹੋਣ ਤੇ $230 ਹੋਣਗੇ, ਜਦੋਂ ਕਿ ਵਿਕਟੋਰੀਆ ਦੇ ਵਿੱਚ $642 ਹਨ। ਬਾਰ-ਬਾਰ ਗਲਤੀ ਕਰਨ ਤੇ ਆਸਟ੍ਰੇਲੀਆ ਦੇ ਵਿੱਚ 3 ਮਹੀਨਿਆਂ ਵਿੱਚ ਲਾਇਸੈਂਸ ਰੱਦ ਕਰ ਦਿੱਤਾ ਜਾਂਦਾ ਹੈ, ਜਦਕਿ ਨਿਊਜ਼ੀਲੈਂਡ ਦੇ ਵਿੱਚ 6 ਮਹੀਨਿਆਂ 'ਚ। ਉਸਨੇ ਇੱਕ ਸਵਾਲ ਦਾ ਜਵਾਬ ਜਾਣਨ ਲਈ ਸਭ ਨਾਲ ਗੱਲਬਾਤ ਕੀਤੀ। ਉਹ ਸੀ ਕਿ ਸਪੀਡ ਕੈਮਰਿਆਂ ਵਿੱਚ ਕੋਈ ਬਫਰ ਹੈ? ਤਾਂ ਇਸ ਦਾ ਜਵਾਬ ਮਿਲਿਆ ਕਿ ਕੁਝ ਸੂਬਿਆਂ 'ਚ ਅਧਿਕਾਰੀ ਸਪੀਡ ਕੈਮਰਿਆਂ ਵਿੱਚ ਥੋੜ੍ਹਾ ਬਹੁਤ ਬਫਰ ਪੇਸ਼ ਕਰਦੇ ਹਨ, ਪਰ ਇਹ ਕੋਈ ਖਾਸ ਪ੍ਰਤੀਸ਼ਤਤਾ ਨਹੀਂ ਹੈ ਅਤੇ ਨਾ ਹੀ ਇਹ ਸਾਰੇ ਡਰਾਈਵਰਾਂ ਤੇ ਲਾਗੂ ਹੁੰਦਾ ਹੈ। ਇਸੇ ਦੌਰਾਨ ਕੁਈਨਜ਼ਲੈਂਡ ਪੁਲਿਸ ਸੇਵਾ ਦੇ ਬੁਲਾਰੇ ਨੇ ਦੱਸਿਆ ਹੈ ਕਿ ਸੂਬੇ 'ਚ ਤੇਜ਼ ਰਫ਼ਤਾਰ ਲਈ ਕੋਈ ਬਫਰ ਜਾਂ ਛੋਟ ਨਹੀਂ ਹੈ। ਦੱਖਣੀ ਆਸਟ੍ਰੇਲੀਆ ਦੀ ਕਹਾਣੀ ਵੀ ਇਹੋ ਜਿਹੀ ਹੈ। ਦੱਖਣੀ ਆਸਟ੍ਰੇਲੀਆਈ ਪੁਲਿਸ ਦੇ ਬੁਲਾਰੇ ਨੇ ਡਰਾਈਵ ਨੂੰ ਦੱਸਿਆ ਹੈ ਕਿ ਸਾਰੇ ਫਿਕਸਡ ਅਤੇ ਮੋਬਾਈਲ ਸਪੀਡ ਡਿਟੈਕਸ਼ਨ ਕੈਮਰਿਆਂ ਦੀ ਨਿਯਮਤ ਤੌਰ ਤੇ ਕਾਨੂੰਨ ਦੇ ਅਨੁਸਾਰ ਜਾਂਚ ਕੀਤੀ ਜਾਂਦੀ ਹੈ। ਤੇਜ਼ ਰਫ਼ਤਾਰ ਅਪਰਾਧ ਖੋਜਾਂ ਦਾ ਮੁਲਾਂਕਣ ਕੇਸ ਦਰ ਕੇਸ ਦੇ ਆਧਾਰ ਤੇ ਕੀਤਾ ਜਾਂਦਾ ਹੈ। ਤਸਮਾਨੀਆ ਪੁਲਿਸ ਦੇ ਬੁਲਾਰੇ ਦੇ ਅਨੁਸਾਰ ਫਿਕਸ ਸਪੀਡ ਇਨਫੋਰਸਮੈਂਟ ਉਪਕਰਨਾਂ ਨੇ ਵੱਖ-ਵੱਖ ਇਕਾਈਆਂ ਵਿੱਚ ਇੱਕ ਸਹਿਣਸ਼ੀਲਤਾ ਨਿਰਧਾਰਤ ਕੀਤੀ ਹੈ। ਤਸਮਾਨੀਆ ਇਸ ਸਮੇਂ ਔਸਤ ਗਤੀ ਜਾਂ ਪੁਆਇੰਟ ਟੂ ਪੁਆਇੰਟ ਇਨਫੋਰਸਮੈਂਟ ਲਾਗੂ ਨਹੀਂ ਕਰਦਾ। ਆਸਟ੍ਰੇਲੀਆਈ ਰਾਜਧਾਨੀ ਪ੍ਰਦੇਸ਼ ਸਰਕਾਰ ਨੇ ਅਧਿਕਾਰਿਤ ਤੌਰ ਤੇ ਐਲਾਨ ਨਹੀਂ ਕੀਤਾ ਕਿ ਉਹ ਆਪਣੇ ਸਪੀਡ ਕੈਮਰਿਆਂ ਤੇ ਬਫਰ ਪੇਸ਼ ਕਰਦੀ ਹੈ। ਹਾਲਾਂਕਿ ਸਥਾਨਕ ਨਿਊਜ਼ ਆਊਟਲੈਟ ਰੀਜਨ ਕੈਨਬਰਾ ਨੇ ਦਾਅਵਾ ਕੀਤਾ ਹੈ ਕਿ ਆਮ ਤੌਰ ਤੇ ਸਪੀਡ ਕੈਮਰੇ ਅਤੇ ਪੁਲਿਸ ਪੁਰਸ਼ਾਂ ਅਤੇ ਔਰਤਾਂ ਦੇ ਵਿੱਚ 10% ਦੀ ਢਿੱਲ ਦਿੰਦਾ ਹੈ।